ਅਸੀਂ ਕਦੋਂ ਕਹਿੰਦੇ ਬੇਬਸ ਹੈ ਕਾਨੂੰਨ?
ਕਾਨੂੰਨ ਨੇ ਅੱਜ ਤੱਕ ਮਾਰਿਆ ਕਿਸੇ ਨੂੰ?
ਕਾਨੂੰਨ ਮਾਰ ਹੀ ਸਕਦਾ। ਪਹਿਲਾਂ ਮਾਰੇ ਨਹੀਂ, ਕੀਤੀ ਮਾਰੇ ਤੋਂ ਨੌਜਵਾਨ।
ਮੇਰੀ ਗੱਲ ਸੁਣੋ ਪ੍ਰਧਾਨ ਸਾਹਿਬ, ਸਾਡੀ ਤਾਂ ਲੜਕੀ ਦਾ ਆਪਦਾ ਨੁਕਸਾਨ ਹੋ ਗਿਆ ਅੱਜ।
ਕਾਨੂੰਨ ਇੱਕ ਅੱਧੇ ਨਹੀਂ ਮਾਰੇ ਆ, ਬਥੇਰੇ ਵਾਰੀ ਮਾਰੇ ਆ।
ਮਾਰਨਿੰਗ ਸਾਡੀ ਟੀਮ ਆਉਂਦੀ ਸੀਗੀ, ਇੱਕ ਲੜਕੀ ਦਾ ਸਾਡਾ ਸਗੋਂ ਐਕਸੀਡੈਂਟ 'ਚ ਡੈਥ ਹੋ ਗਈ।
ਤੁਸੀਂ ਟਿਕਣ ਹੀ ਨਹੀਂ ਦਿੰਦੇ ਫੋਰਸ ਨੂੰ, ਜਦੋਂ ਮਰਜ਼ੀ ਫੋਨ ਮਾਰਦੇ ਹੋ।
ਅਸੀਂ ਆਪ ਦਾ ਨੁਕਸਾਨ
ਕਿਹੜੇ ਵੇਲੇ ਇਹ ਲੈਟਰਨ ਗਏ ਹੋਣਗੇ, ਕਿਹੜੇ ਵੇਲੇ ਨਹਾਤੇ ਧੋਤੇ ਹੋਣਗੇ, ਕਿਹੜੇ ਵੇਲੇ ਇਹਨੇ ਚਾਹ ਪੀਤੀ, ਫਾਹੇ ਚੜਾਏ ਹੋਏ ਐ ਸਾਡੇ ਬੱਚੇ।
ਕਾਨੂੰਨ
ਇਹ ਸਾਨੂੰ ਪਤਾ ਹੈ, ਜਦੋਂ ਮਰਜ਼ੀ ਹੁਕਮ ਮਾਰਦੇ ਹੋ।
ਉਹ ਅਸੀਂ ਤਾਂ ਹੁਕਮ ਲਾਗੂ ਕਰ ਰਹੇ ਹਾਂ। ਮੇਰੇ ਪ੍ਰਧਾਨ ਸਾਹਿਬ, ਮੇਰੀ ਗੱਲ ਸੁਣੋ, ਕੱਲ ਨੂੰ ਕੋਈ ਹੋਰ ਕੱਲ ਨੂੰ ਕੋਈ ਹੋਰ ਬੰਦਾ ਵੱਡਾ ਵੱਡਾ ਆ ਜਾਊਗਾ।
ਫਾਹੇ ਕੌਣ ਚੜਿਆ ਹੈ? ਡੀਸੀ ਸਾਹਿਬ ਦਾ ਬੈਠਾ ਆਪਦੇ ਦਫ਼ਤਰ 'ਚ, ਐਸਐਸਪੀ ਸਾਹਿਬ ਵੀ ਉੱਥੇ ਬੈਠੇ ਹੋਣਗੇ, ਤੇ ਫਾਹੇ ਆ ਚੜਾਏ ਆ ਸਾਡੇ।
ਨਹੀਂ ਪ੍ਰਧਾਨ ਸਾਹਿਬ, ਇਹ ਗੱਲ ਗਲਤ ਹੈ। ਪ੍ਰਧਾਨ ਸਾਹਿਬ, ਇਹ ਤੁਹਾਡੀ ਗੱਲ ਗਲਤ ਹੈ।
ਤੜਕੇ 4 ਵਜੇ ਦੇ ਠਾਏ ਕੀ ਹੈ? ਇਹਨੂੰ ਪੁੱਛ ਲਓ ਵੀ ਲੈਟਰਨ ਨੂੰ ਸਾਂ ਤੁਹਾਡਾ ਪ੍ਰਬੰਧ ਕਰਿਆ ਸੀ ਕੋਈ?
ਪ੍ਰਧਾਨ ਸਾਹਿਬ, ਮੈਂ ਸਿਰਫ ਤੁਹਾਡੇ ਨਾਲ ਗੱਲ ਕਰਨ ਆਈ ਹਾਂ।
ਇਹਨਾਂ ਦਾ ਕੋਈ ਚਾਹ ਦਾ ਪ੍ਰਬੰਧ ਕਰਿਆ ਸੀ?
ਮੈਂ
ਹੁਣ ਰੋਟੀਆਂ ਖਵਾਤੀਆਂ ਇਹਨਾਂ ਨੂੰ?
ਪ੍ਰਧਾਨ ਸਾਹਿਬ, ਮੈਂ ਸਿਰਫ ਤੁਹਾਡੇ ਨਾਲ ਗੱਲ ਕਰਨ ਆਈ
ਚਲੋ ਪ੍ਰਧਾਨ ਜੀ, ਇੱਕ ਗੱਲ ਸੁਣੋ।
ਗੱਲ ਸੁਣੀ ਹੋਈ ਆ ਸਾਡੀ,
ਹਾਂ। ਡਰੋਨ
ਚਲੋ ਗੱਲ ਤਾਂ ਸੁਣ
ਕੋਈ ਗੱਲ
ਫਲਾਈ ਕਰਨ ਚ
ਲਾ।
ਨਹੀਂ। ਤੁਸੀਂ ਆਪਦਾ ਰਾਹ ਅਖਤਿਆਰ ਕਰੋ, ਸਾਡਾ ਆਪਦਾ ਕਰ ਲਿਆ।
ਦੱਸੋ, ਡਰੋਨ ਫਲਾਈ ਕਰਨ ਚ ਕੀ ਦਿੱਕਤ ਹੈ ਦੱਸੋ?
ਹਾਂਜੀ,
ਡਰੋਨ ਫਲਾਈ ਕਰਨ ਚ ਆਪਾਂ ਪੈਰਲਲ ਗੱਲ ਵੀ ਕਰ ਰਹੇ ਹਾਂ, ਪੂਰੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣਾ ਮਸਲਾ।
ਪੂਰੀ ਪੂਰੀ ਤਰ੍ਹਾਂ ਹੀ ਆ ਸਾਨੂੰ, ਪੂਰੀ ਤਰ੍ਹਾਂ। ਜਿੰਨਾ ਚਿਰ ਗੱਲ ਤੈਅ ਨਹੀਂ ਹੁੰਦੀ, ਅਸੀਂ ਡਰੋਨ ਨਹੀਂ ਚੱਲਣ।
ਕਾਰਨ ਕੀ ਹੈ ਡਰੋਨ ਦਾ?
ਡਰੋਨ ਸਾਨੂੰ ਮਾਰ ਕੇ ਚੱਲ ਸਕਦਾ, ਸਾਨੂੰ ਪਤਾ।
ਉਹ ਹਾਈ ਕੋਰਟ ਦੇ ਆਰਡਰਸ ਨੇ।
ਹਾਈ ਕੋਰਟ ਦੇ ਆਰਡਰ ਲਾਗੂ ਕਰੋ। ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਦੇ ਵੀ ਸੀ।
ਨਹੀਂ ਪ੍ਰਧਾਨ ਸਾਹਿਬ, ਅਸੀਂ
ਨਹੀਂ, ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ, ਜਿਹੜਾ ਭਗਵੰਤ ਮਾਨ ਸੀ ਧਰਨਾ ਨਹੀਂ ਲਾਉਣਾ, ਉਹ ਧਰਨਾ ਵੀ ਲਾਈ ਬੈਠਾ ਉੱਥੇ।
ਪਹਿਲਾਂ ਆਪਾਂ ਇਸ ਦੀ ਗੱਲ ਕਰੀਏ।
ਇਹਦਾ ਮਤਲਬ ਤੁਹਾਡੀ ਮਰਜ਼ੀ ਹੋ ਗਈ ਕਿਹੜਾ ਹਾਈ ਕੋਰਟ ਦਾ ਕਾਨੂੰਨ ਲਾਗੂ ਕਰਨਾ ਹੈ, ਕਿਹੜਾ ਹਾਈ ਕੋਰਟ ਦਾ ਕਾਨੂੰਨ ਨਹੀਂ ਲਾਗੂ ਕਰਨਾ।
ਜੇ ਤੁਹਾਨੂੰ ਲੱਗਦਾ ਕਿ ਜੇ ਤੁਹਾਨੂੰ ਲੱਗਦਾ
ਇਹਦਾ ਮਤਲਬ ਤੁਹਾਡੀ ਮਰਜ਼ੀ ਤੇ ਹੋ ਗਈ ਅਫਸਰਾਂ ਦੇ।
ਕੋਰਟ ਦੇ ਤਾਂ ਕਲੀਅਰ ਆਰਡਰ ਹੈ
ਨਹੀਂ, ਫਿਰ ਪਾਣੀ ਨਾ ਛੱਡਿਆ ਹਰਿਆਣੇ ਨੂੰ, ਕੋਰਟ ਦਾ ਫੈਸਲਾ ਹੈ।
ਪ੍ਰਧਾਨ ਸਾਹਿਬ, ਉਹ ਗੱਲ ਨਹੀਂ, ਬਿਲਕੁਲ ਉਹ ਗੱਲ।
ਉਹੀ ਕੋਰਟ ਦਾ ਫੈਸਲਾ, ਉਹੀ ਕੋਰਟ ਦਾ ਫੈਸਲਾ ਇੱਥੇ ਹੈ, ਉਹ ਤੁਸੀਂ ਲਾਗੂ ਨਹੀਂ ਕੀਤਾ।
ਚਲੋ ਕੋਰਟ ਦਾ ਫੈਸਲੇ ਮੋਟੀ ਜੀ ਪ੍ਰਧਾਨ ਸਾਹਿਬ, ਮੋਟੀ ਜੀ ਗੱਲ ਇਹ ਹੈ, ਇਸੇ ਫੈਸਲੇ ਦੇ ਨਾਲ ਤਾਂ 2/3 ਜ਼ਮੀਨ ਮਿਲੀ ਹੈ।
ਕੋਰਟ ਦਾ ਫੈਸਲਾ ਸੀ ਵੀ ਡੱਲੇਵਾਲ ਨੂੰ ਚੱਕ ਕੇ ਭਾਈ ਉਹਨੂੰ ਸਾਂਭੋ, ਉਹਦੀ ਜ਼ਿੰਦਗੀ ਬਚਾਓ। ਉਦੋਂ ਤੁਹਾਡਾ ਕੋਰਟ ਦਾ ਫੈਸਲਾ ਨਹੀਂ ਲਾਗੂ ਹੋਇਆ, ਇੱਥੇ ਹੀ ਲਾਗੂ ਹੁੰਦਾ। ਤੁਸੀਂ ਇੱਕ ਤਰਫਾ ਕਰ ਰਹੇ ਹੋ। ਜਿਹੜਾ ਕੋਰਟ ਦਾ ਫੈਸਲਾ ਲੋਕਾਂ ਦੇ ਹੱਕ 'ਚ ਹੈ, ਉਹਦੀ ਢੂਹੀ ਨਹੀਂ ਮਾਰਦੇ ਸਾਰੇ ਅਫਸਰ, ਤੇ ਜਿਹੜਾ ਲੋਕਾਂ ਦੇ ਉਲਟ ਹੈ ਉੱਥੇ ਚੜ੍ਹ ਕੇ ਆਉਂਦੇ ਹੋ, ਚੜ੍ਹ ਕੇ ਚੜਾਉਂਦੇ ਸਾਡੇ ਬੱਚਿਆਂ ਨੂੰ।
ਇੱਕ ਤਰਫਾ ਸੇ ਨਹੀਂ ਕਰ ਰਹੇ। ਡਰੋਨ ਫਲਾਈ ਕਰਨ ਨਾਲ ਨੁਕਸਾਨ ਕੀ ਹੈ ਕਿਸੇ ਦਾ? ਡਰੋਨ ਫਲਾਈ ਕਰਨ ਦੇ ਨਾਲ ਕੀ ਨੁਕਸਾਨ ਹੈ?
ਇਹਨਾਂ ਦੀ ਡਿਊਟੀ 8 ਘੰਟੇ ਕਿ 24 ਘੰਟੇ ਇਹਨਾਂ ਦੇ?
ਨਹੀਂ, ਮੈਨੂੰ ਇਹ ਦੱਸੋ, ਸਾਡੀ 24 ਘੰਟੇ ਅਸੀਂ ਕਾਨੂੰਨ ਲਾਗੂ ਕਰ ਜਿੰਨੀ ਤਨਖਾਹ ਮਿਲ।
ਸਾਨੂੰ ਪਹਿਲਾਂ ਤੁਸੀਂ ਜਵਾਬ ਦੇ ਗੱਲ ਦਾ, ਇਹਨਾਂ ਦੀ ਡਿਊਟੀ 4 8 ਘੰਟੇ, 24 ਘੰਟੇ, 24 ਘੰਟੇ ਤਨਖਾਹ ਦਿੰਦੇ ਇਹਨੂੰ? ਸੌਣ ਕਿਹੜੇ ਵੇਲੇ ਹੈ ਇਹਨਾਂ ਦੇ?
ਨਹੀਂ ਪ੍ਰਧਾਨ, ਸਾਡੀ ਡਿਊਟੀ ਤਾਂ 24 ਘੰਟੇ।
ਸੌਂਦੇ ਕਿਹੜੇ ਵੇਲੇ ਆ ਇਹ ਜੇ 24 ਘੰਟੇ ਡਿਊਟੀ?
ਪ੍ਰਧਾਨ ਸਾਹਿਬ, ਅਸੀਂ ਕਾਨੂੰਨ ਲਾਗੂ ਕਰਨਾ, ਕੱਲ ਨੂੰ ਕੋਈ ਹੋਰ ਧਾਕੜ ਜੰਮ ਪਿਆ, ਫਿਰ ਕੀ ਕਰਾਂਗੇ ਆਪਾਂ?
ਤੁਸੀਂ ਕਾਨੂੰਨ ਲਾਗੂ ਕਰੋ, ਆਓ ਵੀ ਕਰੀਏ, ਤੁਸੀਂ ਕਾਨੂੰਨ ਲਾਗੂ ਕਰੋ। ਆ ਜਾਓ ਭਾਈ। ਅਸੀਂ ਕਦੋਂ ਕਹਿੰਦੇ ਬੇਬਸ ਹੈ ਕਾਨੂੰਨ?
ਕਾਨੂੰਨ ਨੇ ਅੱਜ ਤੱਕ ਮਾਰਿਆ ਕਿਸੇ ਨੂੰ?
ਕਾਨੂੰਨ ਮਾਰ ਹੀ ਸਕਦਾ। ਪਹਿਲਾਂ ਮਾਰੇ ਨਹੀਂ, ਕੀਤੀ ਮਾਰੇ ਤੋਂ ਨੌਜਵਾਨ।
ਮੇਰੀ ਗੱਲ ਸੁਣੋ ਪ੍ਰਧਾਨ ਸਾਹਿਬ, ਸਾਡੀ ਤਾਂ ਲੜਕੀ ਦਾ ਆਪਦਾ ਨੁਕਸਾਨ ਹੋ ਗਿਆ ਅੱਜ।
ਕਾਨੂੰਨ ਇੱਕ ਅੱਧੇ ਨਹੀਂ ਮਾਰੇ ਆ, ਬਥੇਰੇ ਵਾਰੀ ਮਾਰੇ ਆ।
ਮਾਰਨਿੰਗ ਸਾਡੀ ਟੀਮ ਆਉਂਦੀ ਸੀਗੀ, ਇੱਕ ਲੜਕੀ ਦਾ ਸਾਡਾ ਸਗੋਂ ਐਕਸੀਡੈਂਟ 'ਚ ਡੈਥ ਹੋ ਗਈ।
ਤੁਸੀਂ ਟਿਕਣ ਹੀ ਨਹੀਂ ਦਿੰਦੇ ਫੋਰਸ ਨੂੰ, ਜਦੋਂ ਮਰਜ਼ੀ ਫੋਨ ਮਾਰਦੇ ਹੋ।
ਅਸੀਂ ਆਪ ਦਾ ਨੁਕਸਾਨ
ਕਿਹੜੇ ਵੇਲੇ ਇਹ ਲੈਟਰਨ ਗਏ ਹੋਣਗੇ, ਕਿਹੜੇ ਵੇਲੇ ਨਹਾਤੇ ਧੋਤੇ ਹੋਣਗੇ, ਕਿਹੜੇ ਵੇਲੇ ਇਹਨੇ ਚਾਹ ਪੀਤੀ, ਫਾਹੇ ਚੜਾਏ ਹੋਏ ਐ ਸਾਡੇ ਬੱਚੇ।
ਕਾਨੂੰਨ
ਇਹ ਸਾਨੂੰ ਪਤਾ ਹੈ, ਜਦੋਂ ਮਰਜ਼ੀ ਹੁਕਮ ਮਾਰਦੇ ਹੋ।
ਉਹ ਅਸੀਂ ਤਾਂ ਹੁਕਮ ਲਾਗੂ ਕਰ ਰਹੇ ਹਾਂ। ਮੇਰੇ ਪ੍ਰਧਾਨ ਸਾਹਿਬ, ਮੇਰੀ ਗੱਲ ਸੁਣੋ, ਕੱਲ ਨੂੰ ਕੋਈ ਹੋਰ ਕੱਲ ਨੂੰ ਕੋਈ ਹੋਰ ਬੰਦਾ ਵੱਡਾ ਵੱਡਾ ਆ ਜਾਊਗਾ।
ਫਾਹੇ ਕੌਣ ਚੜਿਆ ਹੈ? ਡੀਸੀ ਸਾਹਿਬ ਦਾ ਬੈਠਾ ਆਪਦੇ ਦਫ਼ਤਰ 'ਚ, ਐਸਐਸਪੀ ਸਾਹਿਬ ਵੀ ਉੱਥੇ ਬੈਠੇ ਹੋਣਗੇ, ਤੇ ਫਾਹੇ ਆ ਚੜਾਏ ਆ ਸਾਡੇ।
ਨਹੀਂ ਪ੍ਰਧਾਨ ਸਾਹਿਬ, ਇਹ ਗੱਲ ਗਲਤ ਹੈ। ਪ੍ਰਧਾਨ ਸਾਹਿਬ, ਇਹ ਤੁਹਾਡੀ ਗੱਲ ਗਲਤ ਹੈ।
ਤੜਕੇ 4 ਵਜੇ ਦੇ ਠਾਏ ਕੀ ਹੈ? ਇਹਨੂੰ ਪੁੱਛ ਲਓ ਵੀ ਲੈਟਰਨ ਨੂੰ ਸਾਂ ਤੁਹਾਡਾ ਪ੍ਰਬੰਧ ਕਰਿਆ ਸੀ ਕੋਈ?
ਪ੍ਰਧਾਨ ਸਾਹਿਬ, ਮੈਂ ਸਿਰਫ ਤੁਹਾਡੇ ਨਾਲ ਗੱਲ ਕਰਨ ਆਈ ਹਾਂ।
ਇਹਨਾਂ ਦਾ ਕੋਈ ਚਾਹ ਦਾ ਪ੍ਰਬੰਧ ਕਰਿਆ ਸੀ?
ਮੈਂ
ਹੁਣ ਰੋਟੀਆਂ ਖਵਾਤੀਆਂ ਇਹਨਾਂ ਨੂੰ?
ਪ੍ਰਧਾਨ ਸਾਹਿਬ, ਮੈਂ ਸਿਰਫ ਤੁਹਾਡੇ ਨਾਲ
ਚਲੋ ਪ੍ਰਧਾਨ ਜੀ, ਇੱਕ ਗੱਲ ਸੁਣੋ ਉਹਨਾਂ ਦੀ ਵੀ ਚੱਲ।
ਗੱਲ ਸੁਣੀ ਹੋਈ ਆ ਸਾਡੀ,
ਗੱਲ ਕਰਨ ਆਈ ਹਾਂ। ਡਰੋਨ
ਚਲੋ ਗੱਲ ਤਾਂ ਸੁਣ
ਕੋਈ ਗੱਲ ਨਹੀਂ।
ਫਲਾਈ ਕਰਨ ਚ ਦੱਸੋ,
ਲਾ।
ਤੁਸੀਂ ਆਪਦਾ ਰਾਹ ਅਖਤਿਆਰ ਕਰੋ, ਸਾਡਾ ਆਪਦਾ ਕਰ ਲਿਆ।
ਡਰੋਨ ਫਲਾਈ ਕਰਨ ਚ ਕੀ ਦਿੱਕਤ ਹੈ ਦੱਸੋ?
ਹਾਂਜੀ,
ਡਰੋਨ ਫਲਾਈ ਕਰਨ ਚ ਆਪਾਂ ਪੈਰਲਲ ਗੱਲ ਵੀ ਕਰ ਰਹੇ ਹਾਂ, ਪੂਰੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣਾ ਮਸਲਾ ਨਿਕਲ।
ਪੂਰੀ ਪੂਰੀ ਤਰ੍ਹਾਂ ਹੀ ਆ ਸਾਨੂੰ, ਪੂਰੀ ਤਰ੍ਹਾਂ। ਜਿੰਨਾ ਚਿਰ ਗੱਲ ਤੈਅ ਨਹੀਂ ਹੁੰਦੀ, ਅਸੀਂ ਡਰੋਨ ਨਹੀਂ ਚੱਲਣ।
ਕਾਰਨ ਕੀ ਹੈ ਡਰੋਨ ਦਾ?
ਡਰੋਨ ਸਾਨੂੰ ਮਾਰ ਕੇ ਚੱਲ ਸਕਦਾ, ਸਾਨੂੰ ਪਤਾ।
ਉਹ ਹਾਈ ਕੋਰਟ ਦੇ ਆਰਡਰਸ ਨੇ।
ਹਾਈ ਕੋਰਟ ਦੇ ਆਰਡਰ ਲਾਗੂ ਕਰੋ। ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਦੇ ਵੀ ਸੀ।
ਨਹੀਂ, ਹਾਈ ਕੋਰਟ ਦੇ ਆਰਡਰ ਦਾ ਪਾਣੀ ਸਾਨੂੰ ਜਿਹੜਾ ਭਗਵੰਤ ਮਾਨ ਸੀ ਧਰਨਾ ਨਹੀਂ ਲਾਉਣਾ, ਉਹ ਧਰਨਾ ਵੀ ਲਾਈ ਬੈਠਾ ਉੱਥੇ।
ਪ੍ਰਧਾਨ ਸਾਹਿਬ, ਆਪਾਂ ਇਸ ਦੀ ਗੱਲ
ਇਹਦਾ ਮਤਲਬ ਤੁਹਾਡੀ ਮਰਜ਼ੀ ਹੋ ਗਈ ਕਿਹੜਾ ਹਾਈ ਕੋਰਟ ਦਾ ਕਾਨੂੰਨ ਲਾਗੂ ਕਰਨਾ ਹੈ, ਕਿਹੜਾ ਹਾਈ ਕੋਰਟ ਦਾ ਕਾਨੂੰਨ ਨਹੀਂ ਲਾਗੂ ਕਰਨਾ। ਇਹਦਾ ਮਤਲਬ ਤੁਹਾਡੀ ਮਰਜ਼ੀ ਤੇ ਹੋ ਗਈ ਅਫਸਰਾਂ ਦੇ।
ਕੋਰਟ ਦੇ ਤਾਂ ਕਲੀਅਰ
ਨਹੀਂ, ਫਿਰ ਪਾਣੀ ਨਾ ਛੱਡਿਆ ਹਰਿਆਣੇ ਨੂੰ।